ਗੱਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੇ ਪਸ਼ੂ ਆਏ ਨੇ ਤੇ ਬਾਈ ਨਾਲ ਕਰਦੇ ਨੇ ਡਿਟੇਲ ਵਿੱਚ ਗੱਲਬਾਤ। ਵਧੀਆ ਰਿਕਾਰਡ ਵਾਲੀ ਇੱਕ ਝੋਟੀ ਆਈ ਆ, ਬਹੁਤ ਸੋਹਣੀ, ਜਿਹੜੀ ਵਧੀਆ ਦੁੱਧ ਭਰ ਕੇ ਆਈ ਆ ਹੁਣ, ਤੇ ਵਧੀਆ ਰਿਕਾਰਡ ਵਾਲੇ ਪਸ਼ੂ ਬਾਈ ਕੋਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ? ਹੋਰ ਭੋਲਾ ਜੀ?
ਸਭ ਵਧੀਆ, ਠੀਕ ਠਾਕ ਜੀ।
ਹੋਰ ਮਾਣਾ ਜੀ?
ਸਭ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ। ਹਾਂਜੀ। ਧੰਨਵਾਦ ਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਦੋ ਤਿੰਨ ਆ ਚੰਗੇ ਟੌਪ ਦੇ, ਤੇ ਝੋਟੀਆਂ ਦੋ ਕੁ ਵੀਰ ਜੀ ਵੇਖੀਆਂ ਵਿੱਚੋਂ, ਇੱਕ ਝੋਟੀ ਘੱਲਣ ਵਾਲੀ ਆ, ਬਾਕੀ ਦੋ ਘਰ ਗਈਆਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ।
ਜਾਨਵਰ ਤੁਹਾਨੂੰ ਪਤਾ ਵੀਰ ਜੀ ਨਾਲੋਂ ਨਾਲ ਆਉਂਦੇ, ਵੀਰ ਭਰਾ ਲੈ ਲੈਂਦੇ।
ਹਾਂਜੀ ਹਾਂਜੀ।
ਤੇ ਮਹੀਂ ਇੱਕ ਤੁਹਾਨੂੰ ਦੱਸਿਆ ਸੀ ਕਿ ਕੱਲ ਆਪਣੇ ਕੋਲ ਚੰਗੀ ਨਾਮੀ ਮਹੀਂ ਆਉਣ ਵਾਲੀ ਸੀ, ਜਿਹੜੀ ਆਪਣੇ ਚੈਨਲ ਤੋਂ ਵੇਖ ਕੇ ਗਈ ਸੀ।
ਠੀਕ ਹੈ ਵੀਰ ਜੀ। ਹਾਂਜੀ।
ਤੇ ਬੰਦਿਆਂ ਕੋਲ ਹਰ ਇੱਕ ਮਹੀਂ ਉਹਨਾਂ ਕੋਲ ਚੋਟੀ ਚੋਟੀ ਦੀ ਵੀਹ ਬਾਈ ਮਹੀਆਂ ਆ।
ਹਾਂਜੀ ਹਾਂਜੀ।
ਜਿਆਦੀਆਂ ਜਿੰਨੇ ਚਿਰ ਦਾ ਮਾਲ ਵੇਚਣ ਦੇ, ਸਭ ਤੋਂ ਚੈਂਪੀਅਨ ਮਹੀਆਂ ਉਹਨਾਂ ਦੇ ਘਰ ਗਈਆਂ ਆਪਣੀ।
ਠੀਕ ਹੈ ਵੀਰ ਜੀ।
ਤੇ ਮਹੀਂ ਦੇ ਮਗਰ ਵੀ ਕੱਟੀ ਆ, ਤੇ ਦੋਵਾਂ ਮਹੀਨਿਆਂ ਤੋਂ ਥੋੜੀ ਅੰਦਰ ਰਹਿੰਦੀ ਅਜੇ, ਚੈੱਕ ਹੋਣ ਵਾਲੀ ਆ ਮਹੀਂ।
ਹਾਂਜੀ। ਹਾਂਜੀ, ਚੈੱਕ ਵਾਸ ਵਾਲੇ
ਚੈੱਕ ਨਹੀਂ ਕਰਾਈ ਕਿਉਂਕਿ ਵੀਰ ਵੱਡੀ ਮਹੀਂ ਆ, ਅਕਸਰ ਦੋਵਾਂ ਮਹੀਨਿਆਂ ਟੱਪ ਜੇ ਫੇਰ ਪਤਾ ਲੱਗਦਾ ਜਿਹੜੀ ਗੱਲ ਹੈ।
ਆ ਫੇਰ ਪਤਾ ਲੱਗੂ ਮੈਂ ਵੱਡੀ ਮਹੀਂ ਦਾ।
ਤੇ ਪਰ ਜਿਹੜੇ ਪਹਾੜਾਂ ਮਹੀਂ ਦੇ ਦੇਣੀ ਆ, ਉਹ ਤੋਂ ਵੱਧ ਮੈਂ ਕਦੇ ਕੋਲ ਦੁੱਧ ਆ।
ਹਾਂਜੀ। ਹਾਂਜੀ। ਠੀਕ ਹੈ ਵੀਰ ਜੀ।
ਚੰਗੇ ਰਿਕਾਰਡ ਵਾਲੀ ਤੇ ਨਾਮੀ ਮਹੀਂ ਆ।
ਓਕੇ ਜੀ।
ਤੇ ਜਾਨਵਰ ਤਿੰਨੇ ਟੌਪ ਦੇ ਆ, ਇੱਕ ਜਰਸੀ ਵੱਛੀ ਆ ਚੰਗੀ, ਬੱਚਾ ਨੀਲੇ ਕਾਲੀ ਗਾਂ।
ਠੀਕ ਹੈ। ਤਿੰਨੇ ਜਰਸੀ ਵੱਛੀ ਕਾਲੀ। ਠੀਕ ਹੈ। ਠੀਕ ਹੈ ਵੀਰ ਜੀ।
ਜਾਨਵਰ ਟੌਪ ਦੇ ਤੇ ਵਿਖਾਉਂਦੇ ਕਲਾ ਕਲਾ।
ਚਲੋ ਜੀ। ਖੋਲੋ।
ਵੱਛੀ ਕੋ ਦੁੱਧ ਵੀਰ ਜੀ ਹੋਊਗਾ ਵਧੀਆ ਦਸ ਕਿਲੋ, ਦਸ ਕਿਲੋ ਦੁੱਧ ਚਵਾਉਣਾ, ਪਰ ਫੜਨ ਵਾਲੀ ਵੱਛੀ ਆ।
ਹਾਂਜੀ।
ਡੰਗਰ ਵੀਰ ਭਾਵੇਂ ਆਵੇ ਸੱਜਰ ਜਿਹੜਾ ਮਰਜੀ, ਟੌਪ ਦਾ ਨਗੀਨਾ ਲਿਆਵਾਂਗੇ। ਵੱਛੀ
ਠੀਕ ਹੈ।
ਵੇਖ ਕੇ ਭੁੱਖ ਲੈਂਦੀ ਆ। ਇਹ ਕੋਈ ਗਾਂ ਵੀਰ ਭਰਾ ਜਿਹੜਾ ਸਾਂਭ ਲੂਗਾ।
ਤੇ ਵਧੀਆ ਇਹ।
ਤੇ ਜਿਹੜਾ ਵੀਰਾਂ ਕੋ ਵੀਰ ਇਹ ਗਾਂ ਸੱਜਰ ਆਈ ਆ ਨਾ ਆਪਣੇ ਏਰੀਏ ਦੇ ਵਿੱਚ, ਉਹਨਾਂ ਦੀ ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਦੀ ਵੱਛੀ ਵਿਕਦੀ ਆ, ਜਿਹੜੇ ਫਾਰਮ ਚੋਂ ਆਈ ਆ।
ਹਾਂਜੀ ਹਾਂਜੀ। ਹਾਂਜੀ। ਠੀਕ ਹੈ। ਫਾਰਮ ਚ ਆਈ।
ਪੂਰੀ ਜਟੈਨਦਾਰ ਆ ਕੇ।
ਇਹ ਉਹ ਬਹੁਤ ਸੋਹਣੀ ਸਾਫ ਵੱਛੀ ਆ, ਵਧੀਆ ਕੁਆਲਿਟੀ ਜਰਸੀ।
ਇੱਕ ਨਾ ਬੂਥੀ ਬਾਥੀ ਵੀਰ ਜੀ ਵਿਖਾਲ ਦਿਓ, ਚੰਗੀ ਕੁਆਲਿਟੀ ਵਾਲੀ ਪੂਰੀ ਵੱਛੀ, ਇੱਕੋ ਗੇੜ ਦੀ ਬੂਥੀ ਆ।
ਠੀਕ ਹੈ ਜੀ। ਟੈਗ ਟੂਗ ਪਏ ਆ, ਵਧੀਆ ਵੱਛੀ ਕੁਆਲਿਟੀ ਵਾਲੀ ਆ, ਫਾਰਮ ਵਾਲੀ ਵੱਛੀ।
ਤੇ ਪੰਜਾਬ ਦੀ ਜਰਸੀ ਆ ਵੀਰ, ਲੰਮੀ ਲੰਮੀ ਬੜੀ ਤੇ ਦੁੱਧ ਵਾਲੀ,
ਹੂੰ, ਹਾਂਜੀ। ਠੀਕ।
ਠੰਡੀ ਸੀਲ ਆ, ਸਾਫ ਤੇ ਸੁਥਰੀ, ਮੂੰਹੋਂ ਛਿੱਗੀ ਜੇ।
ਹਾਂਜੀ। ਠੀਕ ਹੈ। ਵਧੀਆ ਕੁਆਲਿਟੀ ਵਾਲੀ ਵੱਛੀ ਤੇ ਚਵਾਈ ਚੁਈ ਵਧੀਆ ਵੀਰ ਜੀ।
ਮੈਂ ਉਹਨਾਂ ਦੇ ਵੀਰ ਇੱਕ ਨੰਬਰ ਤੇ ਮਾਂ ਬਦਮਾਸ਼ ਦੀ ਬੜੀ ਜ਼ਿਆਦਾ ਖਰੀ ਐ ਲੇਵੇ ਲੂਵੇ ਦੀ, ਨਿੱਗਰ ਲੇਵੇ ਦੀ ਵੀਰ, ਕੋਈ ਐ ਢਿੱਲਾ ਢਿੱਲਾ ਨਹੀਂ ਤੁਰਿਆ ਫਿਰਨ ਦਿਆ।
ਠੀਕ। ਠੀਕ ਹੈ। ਠੀਕ ਹੈ।
ਨਿੱਗਰ ਲੇਵੇ ਦੀ ਦੁੱਧ ਵਾਲੀ ਜਿੰਨੀ ਹੈਗੀ ਸਾਰੀ ਸੁਥਰੀ।
ਵਧੀਆ ਕੁਆਲਿਟੀ ਵੱਛੀ ਬਹੁਤ ਸੋਹਣੀ ਆ ਤੇ ਵਧੀਆ ਕੁਆਲਿਟੀ ਨਸਲ ਬਰੀਡ ਤੇ।
ਮੁੱਲ ਵੀਰ ਬਿਲਕੁਲ ਫਿਕਸ ਜਿਹਾ ਪ੍ਰਾਈਜ਼ ਕਰਾਂਗੇ ਤਿੰਨਾਂ ਡੰਗਰਾਂ ਦਾ, ਜਿੰਨੇ ਜਿੰਨੇ ਤੇ ਮਾਲ ਦੇ ਹੀ ਦੇਣਾ।
ਹਾਂਜੀ। ਹਾਂਜੀ।
ਹਾਂ ਨਾ ਹੀ ਮੁੱਲ ਵੀਰ ਪੰਜੀ ਹਜ਼ਾਰ ਦੀ, ਪੰਜੀ ਹਜ਼ਾਰ ਜੈਸ ਹੋਏ।
ਪੰਜੀ ਹਜ਼ਾਰ ਦੀ ਯੈਸ ਨੋ ਰੇਟ। ਦੇਖੋ ਜਰਸੀ ਵੱਛੀ ਹੈ ਬਾਈ ਕੋਲ, ਬਹੁਤ ਸੋਹਣੀ ਸਾਫ ਸੁਥਰੀ। ਯੈਸ ਨੋ ਬਾਈ ਕਹਿੰਦਾ ਰੇਟ ਪੰਜੀ ਹਜ਼ਾਰ ਰੁਪਿਆ ਜੇ ਤੇ ਵਧੀਆ ਕੁਆਲਿਟੀ ਵਾਲੀ ਚਿਕਰ ਵਿੱਚ।
ਨਾੜ ਨੂੜ ਵੀਰ ਬਹੁਤ ਜ਼ਿਆਦਾ ਚੰਗੀ ਲੱਗੀ ਵਛੀ, ਸਾਫ ਤੇ ਸੁਥਰੀ ਹੈ ਸਾਰੀ, ਦੁੱਧ ਵਾਲੀ ਵਛੀ।
ਠੀਕ ਹੈ। ਠੀਕ ਹੈ। ਯੈਸ ਨੋ ਪੰਜੀ ਹਜ਼ਾਰ।
ਹਾਂਜੀ।
ਓਕੇ, ਅੱਗੇ ਜੀ ਆ।
ਆਹ ਵੱਡੀ ਵਛੀ ਵੀਰ ਬ- ਬੱਚਾ ਮਰੀ ਆ ਤੇ ਵਹਿੜ ਚੰਗੀ ਦੁੱਧ ਵਾਲੀ, ਸਾਫ ਹੈ ਪੂਰੀ, ਬਿਲਕੁਲ ਜਾਇਜ਼ ਭਾਅ ਨਾਲ
ਹਾਂਜੀ। ਠੀਕ ਹੈ। ਠੀਕ ਹੈ।
ਤੇ ਜਾਸੂਆ ਵੀਰ ਗਾਵਾਂ ਆ, ਫ- ਗਾਵਾਂ ਵੀਰ ਫਾਰਮ ਵਾਲੀਆਂ ਵੱਡੀਆਂ ਗਾਵਾਂ ਤਾਜ਼ੀਆਂ ਆਪਣੇ ਕੋਲ ਵੀਰਾਂ ਨੇ ਖੜੀਆਂ ਆ, ਉਹਨਾਂ ਕੋਲ ਲੱਲੀਆਂ।
ਵੱਡੀਆਂ ਫਾਗਾ। ਹਾਂਜੀ ਹਾਂਜੀ। ਠੀਕ ਹੈ ਜੀ। ਵੱਡੀਆਂ ਗਾਵਾਂ ਲੈ ਗਏ ਵੀਰ ਤੇ ਆਹ ਗਾਵਾਂ ਚਾਹੀਆਂ, ਬਹੁਤ ਸੋਹਣੀਆਂ, ਸਾਫ ਸੁਥਰੀਆਂ।
ਜਦੋਂ ਵੀਰ ਜਿਹੜੀ ਗਾਂ ਦਾ ਅਸੀਂ ਕਹਿੰਦੇ ਨੇ ਬੱਚਾ ਮਰਿਆ, ਆਪਣੀ ਮਰਜ਼ੀ ਕਰਕੇ ਲਵੇ, ਭਾਵੇਂ ਗਿਣੇ ਉਹ ਤਿੰਨਾਂ ਦੀ ਤੇ ਭਾਵੇਂ ਗਿਣੇ ਚੌਵਾਂ ਦੀ ਸੂਈ, ਆਪਣੀ ਮਰਜ਼ੀ ਨਾਲ ਲਵੇ।
ਠੀਕ ਹੈ ਜੀ।
ਜਿਹੜਾ ਦੁੱਧ ਦੱਸਾਂਗੇ ਉਹ ਸਹੀ ਹੋਊ।
ਠੀਕ ਹੈ ਵੀਰ ਜੀ।
ਦੁੱਧ ਵਧੀਆ ਗਾਂ ਕੋ ਵੀਰ ਬਾਰਾਂ ਕਿਲੋ ਚਵਾਵਾਂ ਆ ਡੰਗੋ ਡੰਗ।
ਤੇ ਵਧੀਆ ਵੈੜ ਆ, ਵੱਡੀ ਫਾਰਮ ਵਾਲੀ ਗਾਂ ਤਿਆਰ ਕੀਤੀ ਵੀ ਲੱਖ ਤੋਂ ਪਾਰ ਹੀ ਜਾਊਗੀ।
ਵੱਡੀ ਵੀਰ ਵੱਡੇ ਪੱਲੇ ਦੀ ਗਾਂ, ਕੋਈ ਵੀਰ ਭਰਾ ਉੱਤੇ ਆ ਕੇ ਵੇਖੇ ਗਾਂ ਦੇ ਵੀ ਕੀ ਚੀਜ਼
ਠੀਕ ਹੈ। ਵਧੀਆ ਦੁੱਧ ਭਰਿਆ ਗਾਂ ਨੇ, ਵ- ਵਧੀਆ ਰਿਕਾਰਡ ਤੇ ਚੱਲੀ ਆ।
ਦੁੱਧ ਵਾਲੀ।
ਆਹ ਫਿਰ ਦੁੱਧ ਵਾਲੇ ਵੀਰ ਨੂੰ ਹੁੰਦਾ ਵੀ ਤੋਕੜ ਮਾਲ ਹਨਾ, ਸੱਜਰ ਮਾਲ ਪਾਈ ਜਾਣਾ ਜਾਂ ਦੁੱਧ ਤੇ ਕੰਮ ਆ।
ਬਿਲਕੁਲ ਬਿਲਕੁਲ ਬਿਲਕੁਲ।
ਤਿਆਰ ਕਰਕੇ ਵੈੜਾਂ ਵੀ ਇਹਦੇ ਪਈ ਆ। ਦੱਸੋ ਵੀਰ ਜੀ ਕੀ?
ਇਹ ਵੀ ਵੀਰ ਹਾਂ ਨਾ ਪੰਜੀ ਹਜ਼ਾਰ, ਪੰਜੀ ਹਜ਼ਾਰ ਦੀ ਜੇ ਕੋਈ ਜੋੜਾ ਵੀਰ ਭਰਾ ਇਕੱਠਾ ਲਊਗਾ ਪੰਜ ਹਜ਼ਾਰ ਛੋੜੋ ਜੂ, ਪੰਤਾਲੀ ਹਜ਼ਾਰ ਦਾ।
ਪੰਜੀ ਹਜ਼ਾਰ ਦੀ ਤੇ ਕਰ ਦੋਗੇ ਮਾਣ? ਪੰਤਾਲੀ ਹਜ਼ਾਰ ਦੀਆਂ।
ਹੋਰ ਤਰ੍ਹਾਂ ਪੰਜਾਹ ਦਾ, ਪੰਜੀ ਪੰਜੀ ਦੀ, ਤੇ ਜੇ ਕੋਈ ਜੋੜਾ ਵੱਜੀ ਇਕੱਠਾ ਲੈ ਲੂ ਪੰਤਾਲੀ ਹਜ਼ਾਰ ਦਾ ਦੇ ਦਾਂਗੇ।
ਵੇਖੋ ਜੀ, ਪੰਜੀ ਪੰਜੀ ਹਜ਼ਾਰ ਪੰਜਾਹ ਤੇ ਜੋੜਾ ਬਾਈ ਕਹਿੰਦੇ ਖਰੀਦੇ ਤੇ ਪੰਤਾਲੀ ਹਜ਼ਾਰ ਦਾ ਜੋੜਾ। ਮੈਂ ਬਹੁਤ ਵਧੀਆ ਮਾਣ ਕੀਤਾ ਬਾਈਆਂ ਨੇ, ਪੂਰਾ ਨੋਰਮਲ ਮੁੱਲ ਆ, ਜੈਸ ਨੋ ਹੀ ਰੇਟ ਆ, ਤੇ ਬਹੁਤ ਵਧੀਆ ਕੁਆਲਿਟੀ ਵਾਲੇ ਗਾਵਾਂ ਦੇ। ਹਾਂਜੀ ਵੀਰ ਜੀ, ਆਹ ਝੋਟੀ ਹੈ।
ਆਹ ਮਹੀਂ ਆ ਵੀਰ, ਇਹ ਝੋਟੀ ਆ ਵੀਰ, ਝੋਟੀ ਗੱਭਣ ਨਿਕਲੇ ਉਹ ਇਹ ਅਗਲੇ ਦੀ ਕਿਸਮਤ ਆ, ਤੇ ਕੱਟੀ ਮਗਰ ਆ।
ਠੀਕ ਹੈ। ਕਿਸਮਤ ਆ। ਵੇਖੋ ਜੀ, ਇੱਕ ਮਿੰਟ ਕੱਟੀ ਵਿਖਾ ਦਈਏ।
ਮਹੀਂ ਵੀ ਇੱਕ ਰੰਗ ਕਾਲੀ, ਇਹ ਨਹੀਂ ਵੀ ਪੂਛ ਲੱਥੀ ਹੈ, ਜਮਾਂਦਰੂ ਸੱਜਰ ਦੀ ਵੀਡੀਓ ਪਾ ਦਾਂਗੇ, ਪੂਛ ਜਮਾਂਦਰੂ ਏਡੀ।
ਆਹ ਦੇ ਕੱਟੀ, ਕੱਟੀ ਵਾਲਾ ਬਾਜੋ ਵਿਖਾ ਦਿੰਦੇ ਆ, ਮੈਂ ਵਿਖਾ ਦਿੰਦਾ।
ਤੇ ਹੁਣ ਮਹੀਂ ਦੇ ਕੋਲ ਬਾਰਾਂ ਕਿਲੋ ਦੁੱਧ ਆ।
ਵੇਖੋ ਜੀ, ਬਹੁਤ ਸੋਹਣੀ ਮੈਂ, ਵੱਡੀ ਕੁਆਲਿਟੀ ਵਾਲੀ, ਪੂਰੀ ਟੈਂਕੀ ਆ ਹਿਸਾਬ ਨਾਲ ਤੇ।
ਮੈਂ ਨਾ ਵੀ ਵੀਰ ਨਾਮੀ ਮਹੀਂ ਆ ਜਿਹੜੀ ਗੱਲ ਪੂਰੀ।
ਠੀਕ ਹੈ।
ਵੀਹ ਵੀਰ ਕਈ ਲੋਕ ਕਹਿਣਗੇ ਵੀ ਇਹ ਚੰਗੀ ਮਹੀਂ ਹੋਊ ਤੇ ਉਹ ਕਾਹਤੋਂ ਵੇਚਣਾ, ਉਹ ਮਹੀਂ ਵੀਹ ਕਿਲੋ ਵਾਲੀ ਰੱਖਦੇ ਜਿਹੜੀ ਗੱਲ ਹੈ, ਜਦੋਂ ਤੋਕੜ ਮੈਂ ਹੁੰਦੀ ਉਸ ਵੇਲੇ ਸੱਜਰ ਮੈਂ ਪਾਉਂਦੇ।
ਅਜੇ ਸੱਜਰਾ ਮਗਰ ਲੇਵਾ ਲਈ ਫਿਰਦੀ ਹੈ। ਹਾਂਜੀ ਹਾਂਜੀ। ਸਹੀ ਗੱਲ ਹੈ ਜੀ, ਨਾਲ ਫਿਰ ਦੁੱਧ ਦਾ ਕੰਮ ਹੈ ਇਹਨਾਂ ਦਾ।
ਜਿਨ੍ਹਾਂ ਦਾ ਵੀਰ ਕਈ ਦੇ ਬੰਦੇ ਮਹੀਂ ਤਿਆਰ ਕਰਕੇ ਵੇਚਦੇ ਆ, ਆਪੋ ਆਪਣੇ ਬਿਜ਼ਨਸ ਜਿੱਦਾਂ ਕੋਈ ਚੱਲਦਾ, ਉਹ
ਹਾਂਜੀ ਹਾਂਜੀ। ਹਾਂਜੀ ਹਾਂਜੀ। ਤੇ ਸਿੰਗਲ ਹੱਡੀ ਦੀ ਵੇਖੋ ਵੀ ਦੁੱਧ ਵਾਲੀ ਰਿਕਾਰਡ ਵਾਲੀ ਆ, ਪੈਪਾਂ ਨਾੜਾਂ ਬਹੁਤ ਵਧੀਆ ਲੱਗੀਆਂ ਮੈਂ ਨੂੰ ਤੇ ਕੁਆਲਿਟੀ ਵਾਲੀ ਆ।
ਵੀਹ ਕੁ ਮਹੀਆਂ ਰੱਖਦੇ ਤੇ ਮਹੀਂ ਵੀਹ ਕਿਲੋ ਵਾਲੀ। ਜਿਹੜਾ ਕੋਈ ਵੀਰ ਭਰਾ ਮਹੀਂ ਸਾਂਭ ਲੂਗਾ ਨਾ, ਸੇਵਾ ਕਰੇ ਮਹੀਂ ਦੀ, ਤੇ ਫੇਰ ਸੱਜਰ ਮੈਂ ਤੇ ਫੇਰ ਸਾਨੂੰ ਸੱਦੇ, ਮੈਂ ਮੁੱਲ ਪਾ ਕੇ ਲਵਾਂਗੇ।
ਹਾਂਜੀ। ਠੀਕ ਹੈ ਵੀਰ।
ਬੂਥੀ ਬਾਥੀ ਵੇਖ ਲਓ, ਕੁਆਲਿਟੀ ਵਾਲੀ ਮਹੀਂ, ਸਿੰਗੀ ਕੀ ਲੱਗੀ ਮੈਂ ਨੂੰ, ਨਹੀਂ ਜੰਮਦੀਆਂ ਵੀਰ ਮਹੀਆਂ।
ਵਧੀਆ ਜੀ, ਸਹੀ ਗੱਲ। ਬਿਲਕੁਲ ਸਹੀ ਗੱਲ। ਹੂੰ। ਵੇਖੋ ਲੇਵਾ ਲਓ, ਲੇਵਾ ਸਜਰਾ ਚੱਕੀ ਫਿਰਦੀ ਅਜੇ ਵੀ, ਤੇ ਜਦੋਂ ਸੂੰਦੀ ਹੋਵੇ ਤੇ ਕਮਾਲਾਂ ਹੀ ਕਰਦੀ ਹੈ।
ਮੈਂ ਨਾ ਵੀ ਵੀਰ ਧੂੜ ਡਾ ਦੂਗੀ ਮਹੀਂ ਕੇ, ਇਸ ਤਰ੍ਹਾਂ ਦੀ ਮਹੀਂ,
ਠੀਕ ਹੈ।
ਸਿੰਗਲ ਹੱਡੀ ਦੀ ਪੂਰੀ ਮੈਂ ਨਸਲੀ
ਤੇ ਕੱਟੀ ਵਿਖਾਉਂਦੇ, ਕੱਟੀ ਜੈਡ ਬਲੈਕ ਕੱਟੀ ਆ ਮਗਰ, ਦਸ ਬਾਰਾਂ ਹਜ਼ਾਰ ਦੀ ਕੱਟੀ ਆ ਜਿਹੜੀ ਨਸਲ ਵਾਲੀ ਮੈਂ ਦੀ, ਕਿਉਂਕਿ ਨਸਲ ਦੀ ਮੈਂ ਦੀ ਕੱਟੀ ਬੜੀ ਔਖੀ ਲੱਭਦੀ ਆ, ਕਰਮਾਨਾ ਹੀ।
ਚੰਗੀ ਮਹੀਂ ਵੀਰ, ਕੁਆਲਿਟੀ ਮਗਰ ਔਖੀ ਲੱਗਦੀ ਵੀਰ, ਮੇਰੀ ਗੱਲ ਆ। ਆਹ ਵੇਖੋ
ਆ ਵੇਖੋ ਜੈਡ ਬਲੈਕ ਵੇਖੋ ਜੀ।
ਵੇਖੋ ਜੀ, ਥਣ ਥਣ ਲਗਾ ਕੱਟੀ ਬਹੁਤ ਸੋਹਣੀ ਸਾਫ ਆ।
ਇੱਕ ਰੰਗ ਕਾਲੀ ਕੱਟੀ ਮਗਰ ਤੇ ਕੱਟੀ ਨਾ ਮਿਲਦੀ ਦੋਵੇਂ ਕੱਟੀ ਨਾ ਮਿਲਦੀ ਹੈ ਦੋਵੇਂ।
ਵੇਖੋ, ਕੱਟੀ ਨਾ ਮਿਲਦੀ ਹੈ। ਦਿਖਾ ਦਿੰਦੇ ਆ ਕੱਟੀ, ਬਹੁਤ ਕੁਆਲਿਟੀ ਵਾਲੀ ਕੱਟੀ ਆ ਸੋਹਣੀ। ਠੀਕ ਆ ਬਾਈ, ਦੱਸੋ ਬਾਈ ਇਹ ਕੀ ਮੁੱਲ ਦਾ?
ਮੁੱਲ ਵੀਰ ਬਿਲਕੁਲ ਜਾਇਜ਼, ਮੈਂ ਵੀਰ ਨਿਕਲਣੀ ਵੀ ਸੌ ਸੌ ਪਰਸੈਂਟ ਗੱਭਣਿਆ, ਪਰ ਦਵਾਂਗੇ ਖਾਲੀਆਂ ਜਾਇਜ਼।
ਖਾਲੀਆਂ, ਠੀਕ ਹੈ ਜੀ।
ਤੇ ਮੁੱਲ ਮਹੀਂ ਦਾ ਜੋ ਮਰਜ਼ੀ ਕਰੀਏ, ਹਾਂ ਤੇ ਨਾ ਜੈਸ ਨੂੰ ਪਚਾਸੀ ਹਜ਼ਾਰ।
ਹਾਂਜੀ। ਪਚਾਸੀ ਹਜ਼ਾਰ ਦੀ ਜੈਸ ਨੋ ਰੇਟ।
ਜੈਸ ਨੂੰ ਪਚਾਸੀ ਹਜ਼ਾਰ ਜੈਸ ਨੂੰ ਮਹੀਂ ਦੇ ਦਾਂਗੇ।
ਲਓ ਜੀ, ਬਾਈ ਕਹਿੰਦੇ ਜੈਸ ਨੋ ਰੇਟ ਪਚਾਸੀ ਹਜ਼ਾਰ। ਕਰੋ ਚੈੱਕ ਪੈਪਾਂ, ਬਹੁਤ ਕੁਆਲਿਟੀ ਵਾਲੀ ਝੋਟੀ।
ਤੇ ਜਿਹੜਾ ਮਰਜ਼ੀ ਵੀਰ ਭਰਾ ਆ ਦਿੰਦੇ ਆ ਵੀ ਮਹੀਂ ਨਹੀਂ ਲੈਂਦੇ, ਇੱਕ ਪਚਾਸੀ ਦੀ ਮਹੀਂ ਲਿਆਵਾਂਗੇ, ਪਰ ਮਹੀਂ ਪਾਲੇ ਤੇ ਸਾਂਭੇ।
ਹਾਂਜੀ। ਠੀਕ ਹੈ।
ਇੱਕ ਪਚਾਸੀ ਦੀ ਮਹੀਂ ਆਪ ਲਿਆਵਾਂਗੇ, ਜਿੱਦਣ ਮਹੀਂ ਇੱਕ ਦੋ ਦਿਨ ਸੂਣ ਚ ਰਹਿੰਦਾ ਜਾਂ ਸਵਾ ਦੂਗਾ, ਇਸ ਤਰ੍ਹਾਂ ਦੀ ਮਹੀਂ।
ਸਵਾ ਦੂਗਾ ਵੀਰ। ਠੀਕ ਹੈ, ਵੱਡੀ ਫੁੱਲ ਰਿਕਾਰਡ ਵਾਲੀ ਮੈਂ ਆ।
ਮੈਂ ਆਂਦਾ ਵੀ ਨਾਮੀ ਮਹੀਂ ਆ ਵੀਰ,
ਠੀਕ ਹੈ ਵੀਰ ਜੀ, ਪੂਰੀ ਚੀਜ਼ ਦੇ ਮਾਣ ਹੁੰਦਾ ਨਸਲ ਦੇ। ਠੀਕ ਹੈ, ਬਿਲਕੁਲ ਬਾਈ ਗੱਲ ਸਹੀ ਆ। ਵਧੀਆ ਕੁਆਲਿਟੀ ਵਾਲੀ ਮੈਂ ਆ, ਡੱਕੇ ਡਾਉਣ ਵਾਲੀ ਹਾਂ।
ਡੱਕੇ ਡਾਊਨ ਵਾਲੀ ਮਿਲਣੀ ਤੇ ਵੀਰੇ ਇੱਕੋ ਬੰਦੇ ਨੂੰ ਆ, ਪਰ ਇਹਦਾ ਗਾਹਕ ਸੌ ਹੋਵੇ।
ਵੇਖੋ ਬੱਚਾ ਵੀ ਚੰਗੇ ਪਾਉਂਦੀ ਹੈ ਕੱਟੀ, ਮਗਰ ਪੂਰੀ ਬਰੀਡ ਦੀ ਪਾਈ ਹੈ। ਠੀਕ ਹੈ।
ਚੰਗੀ ਅਸਲੀ ਚੀਜ਼ ਹੈ, ਕੁਆਲਿਟੀ ਵਾਲੀ ਸਿਰੇ ਦੀ।
ਠੀਕ ਹੈ ਵੀਰ।
ਹਾਂਜੀ ਹਾਂਜੀ, ਇਹੋ ਵੀਰ ਬਾਕੀ ਮਾਲ ਵਿੱਚੋਂ ਮਈਆਂ ਵਿਕੀਆਂ ਜੇ ਚੱਲੀਆਂ।
ਆਹ ਪਸ਼ੂ ਬਾਈ। ਠੀਕ ਹੈ।
ਬਾਕੀ ਲਾਈਕ ਤੇ ਕਮੈਂਟ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਹਾਂਜੀ।
ਜਾਨਵਰ ਤੁਹਾਨੂੰ ਪਤਾ ਵੀ ਵੀਰ ਜੀ ਆਪਣੇ ਕੋਲ ਚੰਗੇ ਟੌਪ ਦਾ ਟੌਪ ਦੇ ਆਉਣਗੇ, ਜਿਹੜੇ ਨਸਲ ਤੇ ਬਰੀਡ ਵਾਲੇ, ਜਿਹੜੇ ਜਾਨਵਰ ਆਪ ਵੀ ਜਿਹੜੇ ਵੇਚੇ ਹੋਣ।
ਠੀਕ ਹੈ ਜੀ। ਹਾਂਜੀ। ਹਾਂਜੀ।
ਤੇ ਕਈ ਵੀਰ ਭਰਾ ਫੋਨ ਕਰਦੇ ਰਹਿੰਦੇ ਆ ਵੀ ਜਿੱਥੇ ਜਿੱਥੇ ਮਹੀਂ ਕੋਈ ਸੱਜਰ ਚੰਗੀ ਘੱਲੀ ਵੱਡੇ ਮੁੱਲ ਵਾਲੀ, ਕਈ ਨਹੀਂ ਵੀਰ ਮਹੀਂ ਲੈ ਸਕਦੇ, ਜਿੰਨਾ ਹੁਣ ਦੋ ਤਿੰਨ ਸੂਏ ਭਾਵੇਂ ਘਰ ਚੋਣ ਮਹੀਂ, ਅੱਧੇ ਮੁੱਲ ਤੋਂ ਵੀ ਮਹੀਂ ਥੱਲੇ ਡਿੱਗੀ ਆ।
ਹਾਂਜੀ ਹਾਂਜੀ। ਹਾਂਜੀ। ਬਿਲਕੁਲ ਸਹੀ ਗੱਲ ਹੈ।
ਜਿਹੜੀ ਗੱਲ ਆ, ਜਿਹੜਾ ਸਾਂਭ ਲੂਗਾ ਮੈਂ ਚੰਗੀ ਰਕਮ ਦੀ ਬੰਦ ਵਾਲੀ ਦੁੱਧ ਵਾਲੀ ਮਹੀਂ।
ਬਿਲਕੁਲ ਸਹੀ। ਹਾਂ, ਬਿਲਕੁਲ ਸਹੀ ਗੱਲ। ਰਾਜਾ ਮੈਂ ਆ।
ਬਾਕੀ ਵੀਰ ਜੀ ਮਹੀਂ ਮਹੀਂ ਦਾ ਮੁੱਲ ਆ, ਕੁਆਲਿਟੀ ਵਾਲੀ ਮਹੀਆਂ ਸਾਫ ਸੁਥਰੀਆਂ, ਘਰ ਵੀ ਮਹੀਆਂ ਲਾਈਆਂ, ਕੱਲੀ ਕੱਲੀ ਮੈਂ ਬਾਰੇ ਅਸੀਂ ਦੱਸਦੇ ਰਹਿੰਦੇ, ਡਿਟੇਲ ਦਿੰਦੇ ਰਹਿੰਦੇ ਆ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੋਕੜ ਮਹੀਂ ਵੀ ਨਸਲੀ ਮਹੀਂ ਸਾਂਭੋ, ਮੁੱਲ ਪਾਉਂਦੀ ਨਾਮੀ।
ਠੀਕ ਠੀਕ ਹੈ ਬਾਈ। ਲਓ ਬੋਲੋ ਬਾਈ ਐਡਰੈਸ।
ਤੇ ਫੋਨ ਨੰਬਰ ਹੈਗਾ ਵੀ ਜੀ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ Mana ਤੇ ਪਿੰਡ ਭੋਮਾ।
ਹਾਂਜੀ। ਪਿੰਡ ਭੋਮਾ।
ਹਾਂਜੀ, ਸਤਿ ਸ਼੍ਰੀ ਅਕਾਲ।
ਧੰਨਵਾਦ ਬਾਈ ਜੀ, ਸਤਿ ਸ੍ਰੀ ਅਕਾਲ। ਲਾਈਕ ਕਮੈਂਟ ਸ਼ੇਅਰ, ਵਧੀਆ ਕੁਆਲਿਟੀ ਵਾਲੇ ਪਸ਼ੂ ਬਾਈ ਕੋਲ, ਤੇ ਲਾਈਕ ਕਮੈਂਟ ਜ਼ਰੂਰ ਸੁੱਟਿਆ ਕਰੋ।
ਵੱਧ ਤੋਂ ਵੱਧ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਿਆ ਕਰੋ।
ਧੰਨਵਾਦ ਬਾਈ, ਸਤਿ ਸ੍ਰੀ।